ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਕਿ ਬਾਹਾਂ ਦੇ ਡਿਜ਼ਾਈਨ ਤੇ ਪਿੰਟੈਕਸ ਦਾ ਡਿਜ਼ਾਈਨ ਪਾਵਾਂਗੇ ਆਪਾਂ, ਲੈਸ ਲਗਾ ਕੇ ਡਿਜ਼ਾਈਨ ਪਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਕੱਪੜੇ ਦੇ ਉੱਪਰ ਪੇਸਟਿੰਗ ਪੇਪਰ ਨੂੰ ਇਸ ਤਰ੍ਹਾਂ ਅਟੈਚ ਕਰਾਂਗੇ।
ਹਾਂਜੀ ਦੋਸਤੋ, ਪੇਸਟਿੰਗ ਪੇਪਰ ਦੀ ਆਪਾਂ ਨੇ ਲੰਬਾਈ ਲਈ ਹੈ ਢਾਈ ਇੰਚ ਦੀ ਤੇ ਚੌੜਾਈ ਲਈ ਹੈ ਆਪਾਂ ਨੇ ਪੰਦਰਾਂ ਇੰਚ ਦੀ
ਜੀ, ਕਿਉਂਕਿ ਪਿੰਟੈਕਸ ਦੇ ਵਿੱਚ ਵੀ ਥੋੜਾ ਜਿਹਾ ਕੱਪੜਾ ਘੱਟ ਜਾਂਦਾ, ਇਸ ਕਰਕੇ ਜਿੰਨਾ ਫਾਲਤੂ ਹੋਊਗਾ ਬਾਕੀ ਆਪਾਂ ਕੱਟ ਕਰ ਦਾਂਗੇ। ਸਾਢੇ ਪੰਜ ਇੰਚ ਦੀ ਮੂਰੀ ਹੈ ਜੀ ਤਿਆਰ ਬਾਂਹ ਦੀ। ਹੁਣ ਆਪਾਂ ਇਹਨੂੰ ਕੱਪੜੇ ਦੇ ਉੱਪਰ ਪੇਸਟਿੰਗ ਪੇਪਰ ਨੂੰ ਇਸ ਤਰ੍ਹਾਂ ਅਟੈਚ ਕਰ ਲਾਂਗੇ। ਥੋੜੀ ਥੋੜੀ ਇੱਧਰ ਜਗ੍ਹਾ ਛੱਡ ਕੇ, ਕੱਪੜਾ ਛੱਡ ਕੇ ਨਾ ਇਸ ਤਰ੍ਹਾਂ ਫਿਰ ਆਪਾਂ ਨੇ ਇਹਨੂੰ ਉੱਪਰ ਫੋਲਡ ਵੀ ਕਰਨਾ ਹੋਊਗਾ ਤੇ ਲੈਸ ਆ ਜਿਹੜੀ ਉਹ ਵੀ ਅਟੈਚ ਕਰਨੀ ਹੋਊਗੀ। ਠੀਕ ਹੈ ਜੀ, ਇੱਕ ਸਾਈਡ ਤੋਂ ਆਪਾਂ ਨੇ ਇਹਨੂੰ ਉੱਪਰ ਦੀ ਫੋਲਡ ਨਹੀਂ ਕਰਨਾ ਹੈਗਾ, ਕਿਉਂਕਿ ਆਪਾਂ ਨੇ ਇਹਨੂੰ ਬਾਂਹ ਦੇ ਨਾਲ ਹੀ ਅਟੈਚ ਕਰਕੇ ਫਿਰ ਇਹਨੂੰ ਆਪਾਂ ਉਲਟੀ ਸਾਈਡ ਇਹਨੂੰ ਜੜਾਂਗੇ ਤੇ ਸਿੱਧੀ ਸਾਈਡ ਤੇ ਆਪਾਂ ਇਹਨੂੰ ਬਾਹਰ ਕੱਢ ਦਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪ੍ਰੈਸ ਦੀ ਸਹਾਇਤਾ ਨਾਲ ਚਿਪਕਾ ਲਾਂਗੇ। ਠੀਕ ਹੈ ਜੀ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਆਪਾਂ ਨੇ ਵੈਸੇ ਹੀ ਦੂਸਰੀ ਸਾਈਡ ਤੋਂ ਫੋਲਡ ਕਰ ਦਿੱਤਾ ਸੀ। ਤੁਸੀਂ ਚਾਹੋ ਤਾਂ ਤੁਸੀਂ ਨਾ ਫੋਲਡ ਕਰੋ, ਦੋਨੇ ਸਾਈਡ ਤੋਂ ਹੀ ਖੁੱਲ੍ਹਾ ਰੱਖ ਸਕਦੇ ਹੋ ਤੇ ਬਾਅਦ ਵਿੱਚ ਵੀ ਫੋਲਡ ਕਰ ਸਕਦੇ ਹੋ ਜਦੋਂ ਆਪਾਂ ਨੇ ਲੈਸ ਅਟੈਚ ਕਰਨੀ ਆ। ਆਪਾਂ ਨੇ ਪਹਿਲਾਂ ਹੀ ਫੋਲਡ ਕਰ ਦਿੱਤਾ, ਕਿਉਂਕਿ ਜੇ ਆਪਾਂ ਉਹ ਸਿਲਾਈਆਂ ਲਗਾਉਣੇ ਵੀ ਆ, ਜਦੋਂ ਆਪਣੇ ਕੋਲ ਲੈਸ ਦੀ ਸਿਲਾਈ ਆਪਾਂ ਲਗਾਉਂਦੇ ਆ ਨਾ, ਤਾਂ ਉਹਦੇ ਨਾਲ ਵੀ ਦਾਬ ਦੀ ਸਿਲਾਈ ਸਿਲਾਈਆਂ ਦੇ ਉੱਪਰ ਲੱਗ ਜਾਂਦੀ ਆ। ਇਸ ਕਰਕੇ ਆਪਾਂ ਨੂੰ ਇੰਨਾ ਕੋਈ ਖਾਸ ਜ਼ਰੂਰਤ ਨਹੀਂ ਹੈਗੀ ਵੀ ਚਾਹੇ ਪਹਿਲਾਂ ਜੋੜ ਲਈਏ ਚਾਹੇ ਬਾਅਦ ਵਿੱਚ ਜੋੜ ਲਈਏ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਦੋਨੇ ਬਾਹਾਂ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਪੇਸਟਿੰਗ ਪੇਪਰ ਆ ਜਿਹੜਾ ਅਟੈਚ ਕਰਕੇ ਰੈਡੀ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਿੰਟੈਕਸ ਪਾਵਾਂਗੇ। ਠੀਕ ਹੈ ਜੀ, ਸਿਲਾਈ ਆਪਾਂ ਲਗਾ ਕੇ ਹੁਣ ਆਪਾਂ ਮਸ਼ੀਨ ਕੋਲ ਚੱਲਦੇ ਹਾਂ।
ਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਪਿੰਟੈਕਸ ਪਾਉਣੀ ਸ਼ੁਰੂ ਕਰਾਂਗੇ। ਠੀਕ ਹੈ ਜੀ, ਆਪਾਂ ਨੇ ਇਸ ਤਰ੍ਹਾਂ ਜਿਹੜਾ ਆਪਣੇ ਕੋਲ ਪੇਸਟਿੰਗ ਪੇਪਰ ਲੱਗਿਆ ਹੈ ਨਾ, ਇਸ ਤਰ੍ਹਾਂ ਆਪਾਂ ਨੇ ਉਹਦੇ ਤੇ ਸ਼ੇਪ ਬਣਾ ਲੈਣੀ ਹੈ, ਤਿਕੋਣ ਬਣਾ ਲੈਣੀ ਹੈ ਇਸ ਤਰ੍ਹਾਂ ਆਪਾਂ ਨੇ। ਠੀਕ ਹੈ ਜੀ, ਫਿਰ ਉਹਦੇ ਉੱਪਰ ਆਪਾਂ ਨੇ ਸਿਲਾਈ ਲਗਾਉਣੀ ਇਸ ਤਰ੍ਹਾਂ ਸ਼ੁਰੂ ਕਰ ਦੇਣੀ ਹੈ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਕੇ ਨਾ ਸਾਰਾ ਕੰਪਲੀਟ ਕਰ ਲੈਣਾਗਾ। ਥੋੜੇ ਥੋੜੇ ਫਰਕ ਨਾਲ ਆਪਾਂ ਇੱਕ ਇੰਚ ਦੇ ਫਰਕ ਨਾਲ ਜਿਹੜੀਆਂ ਇਹ ਪਿੰਟੈਕਸ ਨੇ ਉਹ ਪਾਵਾਂਗੇ। ਠੀਕ ਹੈ ਜੀ, ਬਿਲਕੁਲ ਇੱਕ ਸਾਰ ਪਾਉਣੀਆਂ ਨੇ, ਚਾਹੇ ਤੁਸੀਂ ਨਿਸ਼ਾਨੀ ਲਗਾ ਲਓ ਪਹਿਲਾਂ ਜਾਂ ਤੁਸੀਂ ਆਪਣੇ ਅਕੋਰਡਿੰਗ ਹੀ ਪਾ ਸਕਦੇ ਹੋ ਜੇ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਪਿੰਟੈਕਸ ਪਾ ਕੇ ਸਾਰਾ ਕੰਪਲੀਟ ਕਰ ਲੈਣਾ। ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਪਾ ਲੈਣੀਆਂ ਨੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਇਸ ਤਰ੍ਹਾਂ ਪਿੰਟੈਕਸ ਨੇ ਜਿਹੜੀਆਂ ਪਾ ਕੇ ਰੈਡੀ ਕਰ ਲਿਆ। ਹੁਣ ਆਪਾਂ ਇਹਨੂੰ ਬਾਂਹ ਦੇ ਨਾਲ ਅਟੈਚ ਕਰਾਂਗੇ। ਹਾਂਜੀ ਦੋਸਤੋ, ਇਸ ਤਰ੍ਹਾਂ ਆਪਾਂ ਨੇ ਇਹਦੇ ਉੱਪਰ ਨਾਲ ਹੀ ਨਾਲ ਲੈਸ ਆ ਜਿਹੜੀ ਅਟੈਚ ਕਰਨੀ ਆ। ਠੀਕ ਹੈ ਜੀ। ਪੇਸਟਿੰਗ ਪੇਪਰ ਦੀ ਉੱਪਰਲੀ ਸਾਈਡ ਥੋੜਾ ਜਿਹਾ ਰੱਖ ਕੇ ਆਪਾਂ ਇਹਨੂੰ ਫੇਰ ਆਪਾਂ ਨੇ ਸਿਲਾਈ ਆ ਜਿਹੜੀ ਇਹ ਲਗਾਉਣੀ ਆ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਲੈਸ ਅਟੈਚ ਕਰ ਦੇਣੀ ਆ। ਪਹਿਲਾਂ ਹੀ ਜਿੰਨਾ ਕੱਪੜਾ ਆਪਾਂ ਨੇ ਸਾਫ਼ ਰੱਖਿਆ ਹੋਇਆ, ਉਹਦੇ ਅਕੋਰਡਿੰਗ ਆਪਾਂ ਨੇ ਇੱਥੇ ਲੈਸ ਆ ਜਿਹੜੀ ਅਟੈਚ ਕਰ ਦੇਣੀ ਆ। ਲੈਸ ਆਪਾਂ ਨੇ ਇਸ ਤਰ੍ਹਾਂ ਅਟੈਚ ਕਰ ਦਿੱਤੀ ਹੈ। ਜਦੋਂ ਆਪਾਂ ਇਹਨੂੰ ਸਿਲਾਈ ਲਗਾਵਾਂਗੇ ਨਾ, ਇਸ ਤਰ੍ਹਾਂ ਇਹਨੇ ਸਿੱਧੀ ਨਿਕਲ ਕੇ ਬਾਹਰ ਆ ਜਾਣਾ। ਆਪਾਂ ਨੇ ਇਹ ਸਿੱਧੀ ਸਾਈਡ ਦੋਨੇ ਅੰਦਰ ਰੱਖੀਆਂ ਸੀਗੀਆਂ ਲੈਸ ਦੀ ਵੀ, ਇਸ ਤਰ੍ਹਾਂ ਆਪਾਂ ਨੇ ਲਗਾ ਦੇਣੀ ਹੈ। ਜਦੋਂ ਆਪਾਂ ਸਿਲਾਈ ਲਗਾਵਾਂਗੇ ਇਹਦੇ ਉੱਪਰ ਤਾਂ ਇਹਨਾਂ ਨੇ ਆਪਣੇ ਆਪੇ ਸਹੀ ਨਿਕਲ ਕੇ ਬਾਹਰ ਆ ਜਾਣਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਲਗਾ ਦੇਣਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇੱਥੇ ਸਿਲਾਈ ਲਗਾ ਦਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਲੈਸ ਨੇ ਬਾਹਰਲੀ ਸਾਈਡ ਨਿਕਲਿਆ ਹੋਣਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਨਾ ਇੱਥੇ ਸਿਲਾਈ ਲਗਾ ਦਾਂਗੇ। ਕੰਡੇ ਕੰਡੇ ਦੇ ਉੱਪਰ ਆਪਾਂ ਨੇ ਬਿਲਕੁਲ ਸਿਲਾਈ ਲਗਾ ਦੇਣੀ ਆ। ਜਿਹੜੇ ਨੀਚੇ ਵਾਲਾ ਕੱਪੜਾ, ਉਹਨੂੰ ਆਪਾਂ ਨੇ ਅੰਦਰ ਹੱਥ ਦੇ ਨਾਲ ਇਸ ਤਰ੍ਹਾਂ ਖਿੱਚ ਦੇਣਾਗਾ, ਜਿਹੜਾ ਬਾਹਰਲੀ ਸਾਈਡ ਨਾ ਦਿਖੇ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਇੱਥੇ ਇੱਕ ਸਿਲਾਈ ਲਗਾ ਦੇਣੀ ਆ। ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਵਧੀਆ ਡਿਜ਼ਾਈਨ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ ਬਣਿਆ ਹੋਇਆ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਅੰਡਰਗਰਾਉਂਡ ਹੋ ਗਈ ਹੈ, ਦੇਖ ਸਕਦੇ ਹੋ ਤੁਸੀਂ ਦੂਸਰੀ ਸਾਈਡ ਤੋਂ ਵੀ। ਇਸ ਤਰ੍ਹਾਂ ਹੁਣ ਆਪਾਂ ਨੇ ਇੱਕ ਲੈਸ ਆ ਜਿਹੜੀ ਇੱਥੇ ਅਟੈਚ ਕਰ ਦੇਣੀ ਆ। ਜਿਹੜੀਆਂ ਆਪਾਂ ਨੇ ਸਿਲਾਈਆਂ ਲਗਾਈਆਂ ਸੀ, ਉਹਨਾਂ ਨੂੰ ਆਪਣੇ ਆਪ ਹੀ ਦਬਾ ਦੀ ਸਿਲਾਈ ਜਦੋਂ ਲਗਾਵਾਂਗੇ ਨਾ, ਉਦੋਂ ਆਪਣੇ ਆਪ ਹੀ ਦਾਬ ਦੀ ਸਿਲਾਈ ਲੱਗ ਜਾਣੀ ਹੈ ਇਹਨਾਂ ਦੇ ਵਿੱਚ। ਠੀਕ ਹੈ ਜੀ। ਲੈਸ ਨੂੰ ਆਪਾਂ ਇਸ ਤਰ੍ਹਾਂ ਫੇਰ ਰੱਖਾਂਗੇ, ਇੱਥੇ ਸਿਲਾਈ ਲਗਾ ਦਾਂਗੇ। ਠੀਕ ਹੈ ਜੀ। ਜਿੰਨੀ ਆਪਾਂ ਨੇ ਲੈਸ ਬਾਹਰ ਕੱਢਣੀ ਆ, ਉਨੀ ਆਪਾਂ ਨੇ ਇਸ ਤਰ੍ਹਾਂ ਰੱਖ ਲੈਣੀ ਆ, ਦੇਖ ਸਕਦੇ ਹੋ ਤੁਸੀਂ। ਅੰਦਰਲੀ ਸਾਈਡ ਤੋਂ ਕੱਪੜਾ ਆਪਾਂ ਨੇ ਥੋੜਾ ਜਿਹਾ ਖਿੱਚ ਕੇ ਰੱਖਣਾਗਾ ਵੀ ਕੱਪੜਾ ਅੰਦਰਲੀ ਸਾਈਡ ਇਕੱਠਾ ਨਾ ਹੋ ਜਾਵੇ। ਠੀਕ ਹੈ ਜੀ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਬਾਹਾਂ ਦਾ ਰੈਡੀ ਹੋ ਗਿਆ ਬਣ ਕੇ। ਪਿੰਟੈਕਸ ਵਾਲਾ ਡਿਜ਼ਾਈਨ ਆਪਾਂ ਨੇ ਪਾ ਦਿੱਤਾ।
ਤੇ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ ਬਾਂਹ ਦੇ ਉੱਪਰ। ਇਸ ਤਰ੍ਹਾਂ ਬਾਂਹ ਦੇ ਉੱਪਰ ਆ ਜਾਣਾ ਇਹਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਲੱਗ ਰਿਹਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।